ਸਨ ਨੇ ਥੋੜਾ ਜਿਹਾ ਦੱਸਿਆ ਕਿ ਸਾਨੂੰ ਜਿਹੜੇ ਜਿਸ ਤਰ੍ਹਾਂ ਅਸੀਂ ਬਲਬਸ ਕੁਝ ਲੜਕੇ ਨੇ ਨਹੀਂ ਲਾ ਦੇ ਅਸੀਂ ਉਹਨਾਂ ਚੀਜ਼ਾਂ ਅਗਰ ਨੈਕਸਟ ਟਾਈਮ ਧਿਆਨ ਰੱਖਾਂਗੇ ਕੀ ਮਿਲ ਗਈ ਪ੍ਰੋਪਰ ਸੀ ਹਾਈਜਨਿਕ ਟੱਪਕੇ ਨੇ ਸਾਰਾ ਕੰਮ ਕਰੀ ਇਥੇ ਸਰ ਸਰ ਤੁਸੀਂ ਜਦੋਂ ਕਿਚਨ ਤੇ ਐਂਟਰ ਤੁਸੀਂ ਜਿਹੜਾ ਮਾਸਕ ਜਿਹੜਾ ਹੈਅਰ ਮਾਸਕ ਹੈਗਾ ਵਾ ਉਹ ਹੁਣ ਪਾਇਆ ਸੀ ਸਾਨੂੰ ਵੇਖ ਕੇ ਪਹਿਲੇ ਵੀ ਨਹੀਂ ਪਾਇਆ ਸੀ ਸਰ ਬਟ ਮੈਂ ਜਦੋਂ ਐਂਟਰ ਕੀਤਾ ਅਸੀਂ ਕਿਚਨ ਚ ਐਂਟਰ ਕਰਦੇ ਅਸੀਂ ਮਾਸਕ ਹੈਅਰ ਮਾਸਕ ਪਾ ਕੇ ਫੇਰੀ ਐਂਟਰ ਕਰਦੇ ਆ ਇਸ ਕਰਕੇ ਉਹ ਮਾਸਕ ਪਾਇਆ ਸੀ ਚਲੋ ਜਿਹੜੀ ਖਾਮੀਆਂ ਸਰ ਨਜ਼ਰ ਆਈਆਂ ਉਹ ਖਾਮੀਆਂ ਬਾਰੇ ਤੁਸੀਂ ਦੂਰ ਹੋਣਗੇ ਵੇ ਵੀ ਸਰ ਉਸੇ ਮਲਗੀ ਅਜ ਤੋਂ ਸਟਾਰਟ ਕਰ ਦਾਂਗੇ ਮਲਗੀ ਸਾਰਿਆਂ ਨੂੰ ਪ੍ਰੋਪਰ ਯੂਨੀਫਾਰਮ ਪਲਸ ਜਿਹੜੇ ਗਲਵਜ਼ ਹੈ ਜਾਂ ਜੋ ਵੀ ਪ੍ਰੋਬਲਮ ਆਈ ਹੋ ਸਾਰੀ ਸੌਲਵ ਕਰ ਦੇ ਲਈ ਗਾਈਡਲਾਈਨ ਤਾਂ ਰੋਕਿਆ ਨਹੀਂ ਤੇ ਮਿਲ ਸੀ ਨਹੀਂ ਮਿਲਿਆ ਸੀ ਸਰ ਪ੍ਰੋਪਰ ਫੋਲੋ ਕਰਦੇ ਪਏ ਅਸੀਂ ਕੁਝ ਚੀਜ਼ਾਂ ਰਹਿ ਜਾਂਦੀਆਂ ਜਿਹੜੇ ਜਿੱਦਾਂ ਕੋਲ ਪ੍ਰੋਬਲਮ ਆਈ ਉਹ ਵੀ ਅਸੀਂ ਮਲਕ ਸੋਲਵ ਕਰ ਦਾਂਗੇ ਸਰ ਜਿਹੜਾ ਕੇਕ ਜਿਹੜੇ ਬਣ ਉਸ ਤੇ ਡੇਟ ਵੀ ਲਿਖੀ ਜਾਂਦੀ ਹੈ ਕੋਈ ਇਸ ਨਾਲ ਅੰਦਰ ਕੋਈ ਲਿਖਿਆ ਨੇ ਕੋਈ ਡੇਟ ਕੋਲ ਕੇਕ ਬਣਿਆ ਉਹ ਕੋਈ ਇਸ ਤਰ੍ਹਾਂ ਦੇ ਸਰ ਉਹ ਜੇ ਬੰਦੇ ਪਏ ਨੇ ਉਹਨਾਂ ਦੀ ਡੇਟ ਲਿਖਣੀ ਨਾ ਜੇ ਉਹਨੂੰ ਬਣੇ ਆ ਉਹਨਾਂ ਨੇ ਕਿ ਕਿ ਨਾਸਾ ਮੇਅ ਉਹ ਬਿਚਪਾ ਕੇ ਕੋਕੋ ਤੇ ਬਰੇ ਨਾ ਕਿ ਉਹਨਾਂ ਜਿਸ ਦਾ ਬੰਦੇ ਨੇ ਅੰਦਰ ਕੋਲ ਸੋਚ ਰੱਖ ਦਿੰਦੇ ਆ ਕਿ ਥੋੜਾ ਉਹਨਾਂ ਨੇ ਬਾਈਂਡਿੰਗ ਹਾਂ ਕਾਮੇ ਦੋ ਪਿੱਤੇ ਜਾਣਗੇ ਹਾਂਜੀ ਸਰ ਬਿਲਕੁਲ ਹੋਣਗੇ ਜੀ ਖਾਂ ਮੇਰਾ ਨਾਮ ਰਜਿੰਦਰਪਾਲ ਸਿੰਘ ਹੈ ਔਰ ਮੈਂ ਜ਼ਿਲ੍ਹਾ ਅੰਮ੍ਰਿਤਸਰ ਦੇ ਵਿੱਚ ਤੌਰ ਸਹਾਇਕ ਕਮਿਸ਼ਨਰ ਫੂਡ ਸੇਫਟੀ ਦਾ ਨਾਤਾ ਹਾਂ ਸਲਿਸਾ ਦੋ ਆ ਸਰ ਆ ਰਹੇ ਤੁਹਾਡੇ ਲੋ ਚੈਕਿੰਗ ਕੀਤੀ ਕਿਸਪੈਕੀਲ ਚੈਕਿੰਗ ਕੀਤੀ ਗਈ ਕੀ ਕੁਝ ਕਾਮੀਆਂ ਪਾਈ ਗਈ ਕੀ ਕੁਝ ਕਰਾਂ ਦੇਖੋ ਆਪਾਂ ਸਾਰਿਆਂ ਨੂੰ ਪਤਾ ਹੈ ਕਿ ਨਵਰਾਤਰੀਆਂ ਦਾ ਸੀਜ਼ਨ ਚੱਲ ਗਿਆ ਔਰ ਨਵਰਾਤਰੀਆ ਤੋਂ ਸਾਡੇ ਜਿਹੜੇ ਹੈ ਤਿਉਹਾਰ ਜਿਹੜੇ ਆ ਉਹਦੀ ਸ਼ੁਰੂਆਤ ਹੋ ਜਾਂਦੀ ਹੈ ਔਰ ਇਹ ਤਿਉਹਾਰ ਜਿਹੜਾ ਸਭ ਲਈ ਖੁਸ਼ੀਆਂ ਭਰਿਆ ਤਿਉਹਾਰ ਹੈ ਨਵਰਾਤਰੀ ਦੀਆਂ ਖੁਸ਼ੀਆਂ ਸਾਰੇ ਮਨਾ ਰਹੇ ਆ ਲੋਕ ਘਰਾਂ 'ਚ ਜਾਗਰਣ ਕਰਾ ਰਹੇ ਆ ਮਾਤਰਾਣ ਦੀ ਚੌਂਕੀ ਚੱਲ ਰਹੀ ਹੈ ਔਰ ਸਾਡੇ ਜਿਹੜਾ ਫਿਰ ਇੱਕ ਮਕਸਦ ਬਣ ਜਾਂਦਾ ਹੈ ਕਿ ਅਸੀਂ ਜਿਹੜਾ ਕੋਈ ਸਾਨੂੰ ਜੋ ਡਿਊਟੀ ਲੱਗੀ ਹੈ ਗਵਰਨਮੈਂਟ ਵੱਲੋਂ ਸਰਕਾਰ ਵੱਲੋਂ ਕਿ ਅਸੀਂ ਜਿਹੜਾ ਹੈ ਲੋਕਾਂ ਤੱਕ ਸੇਫ ਐਂਡ ਹੌਲਸਮ ਫੂਡ ਪਹੁੰਚਾਈਏ ਜਿਸ ਦੇ ਤਹਿਤ ਸਾਡੀਆਂ ਟੀਮਾਂ ਵੱਲੋਂ ਨਿਰੰਤਰ ਚੈਕਿੰਗ ਜਾਰੀ ਹੈ ਔਰ ਸਾਨੂੰ ਜਿਹੜੇ ਹੈ ਹੈੱਡ ਕੁਆਰਟਰ ਤੋਂ ਵੀ ਨਿਰਦੇਸ਼ ਹੈ ਕਿ ਤੁਸੀਂ ਫੀਲਡਸ ਦੇ ਵਿੱਚ ਰਹੋ ਵੱਧ ਤੋਂ ਵੱਧ ਲੋਕਾਂ ਨੂੰ ਵੀ ਚੈਕਿੰਗ ਕਰੋ ਜਿਹੜੇ ਗਲਤ ਨੇ ਉਹਨਾਂ ਦੀ ਸੈਂਪਲਿੰਗ ਐਨਫੋਰਸਮੈਂਟ ਐਕਟੀਵਿਟੀਜ਼ ਕਰੋ ਔਰ ਜਿੱਥੇ ਕੋਈ ਸੁਧਾਰ ਦੀ ਲੋੜ ਹੈ ਉਹਨਾਂ ਲੋਕਾਂ ਨੂੰ ਜਾ ਕੇ ਐਜੂਕੇਟ ਕਰੋ ਸੋ ਇਸ ਲੜੀ ਦੇ ਤਹਿਤ ਹੀ ਅੱਜ ਅਸੀਂ ਜਿਹੜਾ ਹੈ ਬੇਕਰੀਜ਼ ਦੀ ਜਿਹੜੀ ਚੈਕਿੰਗ ਕਰ ਰਹੇ ਸੀ ਔਰ ਅਸੀਂ ਅ ਮਜੀਠਾ ਰੋਡ ਤੋਂ ਸਰਕੂਲਰ ਰੋਡ ਵੱਲ ਜਾਂਦੇ ਹੋਏ ਫਲੋਰਨ ਫੇਰੀ ਬੇਕਰੀ ਹੈ ਅੱਥੀ ਅਸੀਂ ਚੈਕਿੰਗ ਕੀਤੀ ਸੋ ਇਹਨਾਂ ਦੀ ਹਾਈਜੀਨ ਠੀਕ ਸੀ ਕੁਝ ਦੋ ਚਾਰ ਗੱਲਾਂ ਇਹਨਾਂ ਨੂੰ ਦੱਸਣ ਵਾਲੀਆਂ ਸੀ ਉਹ ਇਹਨਾਂ ਨੂੰ ਦੱਸ ਦਿੱਤੀਆਂ ਔਰ ਇੱਥੋਂ ਜਿਹੜਾ ਹੈ ਕੇਕ ਦਾ ਸੈਂਪਲ ਜਿਹੜਾ ਹੈ ਉਹ ਕਲੈਕਟ ਕਰਾਂਗੇ। ਪਰ ਗਲਵਸ ਕਿਸੇ ਨੇ ਨਹੀਂ ਲਏ। ਸਰ ਮੰਨੀ ਪਰ ਮੰਨੀ ਬੇકરી ਹੈਗੀ ਆ ਕਾਫੀ ਸਾਰੇ ਲੋਕ ਇੱਥੋਂ ਕੇਕ ਖਾਂਦੇ ਪਰ ਅਸੀਂ ਵੇਖਿਆ ਕਿ ਕਿਸੇ ਨੇ ਹੱਥਾਂ ਤੇ ਗਲਵਸ ਨਹੀਂ ਪਾਏ। ਜੀ ਜੀ ਮੈਂ ਉਹੀ ਉਹੀ ਤੁਹਾਨੂੰ ਕਹਿ ਰਿਹਾ ਕਿ ਇਹ ਇਹਨਾਂ ਦੇ ਜਿਹੜੀ ਬੇਕਰੀਜ਼ ਹੈ ਇਹਨਾਂ ਨੇ ਕੈਪਸ ਜੂੜ ਪਾਈਆਂ ਪਰ ਗਲਵਸ ਕਿਸੇ ਨੇ ਨਹੀਂ ਪਾਏ। ਸੋ ਅਸੀਂ ਇਹਨਾਂ ਨੂੰ ਕਹਾਂ ਕਿ ਤੁਸੀਂ ਆਪਣੇ ਗਲਵਸ ਜਿਹੜੇ ਹੈ ਸਾਰੇ ਲੜਕਿਆਂ ਨੂੰ ਪਵਾਓ ਔਰ ਕੋਈ ਜਿਹੜੀਆਂ ਚੀਜ਼ਾਂ ਹੈ ਜਿਵੇਂ ਕਿ ਕੁਝ ਚੀਜ਼ਾਂ ਹੈ ਇਹਨਾਂ ਦੇ ਸਿੱਕੇ ਕਿ ਇਹਨਾਂ ਦੇ ਕਵਰਡ ਕਰਕੇ ਰੱਖੋ ਟੱਕ ਕੇ ਰ ਮਤਲਬ ਅਗਰ ਆਪਾ ਕਹੀਏ ਕਿ ਆਹ ਆਉਣ ਦਾ ਕੋਲ ਜਿਸ ਦਾ ਬੇકરી ਦੇ ਵਿੱਚ ਗੰਦ ਹੁੰਦਾ ਹੈ ਬਹੁਤ ਉਹ ਤਾਂ ਨਹੀਂ ਸੀ ਪਰ ਠੀਕ ਹੈ ਇਹਨਾਂ ਦੀ ਪਰਸਨਲ ਹਾਈਜੀਨ ਵੱਲੋਂ ਥੋੜੇ ਇਸ਼ੂ ਸੀ ਉਹ ਅਸੀਂ ਇਹਨਾਂ ਨੂੰ ਕਹਿ ਦਿੱਤਾ ਇਹਨਾਂ ਨੂੰ ਇੰਪਰੂਵਮੈਂਟ ਨੋਟਿਸ ਇਸ਼ੂ ਕਰਾਂਗੇ ਐਂਡ ਵਿਲ ਫਾਲੋ ਇਟ ਸਰ ਫੂਡ ਸੇਫਟੀ ਲਿਸੈਂਸ ਹੈ ਨਹੀਂ ਕੋਈ ਸਰ ਜੀ ਹੈਗਾ ਜੀ ਔਰ ਮੇਰੀ ਤੁਹਾਡੇ ਸਾਰੇ ਚੈਨਲਸ ਦੇ ਮਾਧਿਅਮ ਦੇ ਨਾਲ ਇਹ ਰਿਕੁਐਸਟ ਹੈ ਜੇ ਨਮੀ ਸਾਡੇ ਬੇકરીਜ਼ ਵਾਲੇ ਜਾਂ ਮਠਿਆਈਜ਼ ਵਾਲੇ ਨੇ ਜਾਂ ਕੋਈ ਵੀ ਚੀਜ਼ ਨੇ ਜਿਹੜੀਆਂ ਸਾਡੇ ਆਉਣ ਵਾਲੇ ਤਿਉਹਾਰਾਂ ਦੇ ਵਿੱਚ ਜਿਆਦਾ ਵਰਤੋਂ ਦੇ ਵਿੱਚ ਆਉਣੀਆਂ ਉਹ ਸਾਰੀਆਂ ਚੀਜ਼ਾਂ ਨੂੰ ਬਹੁਤ ਹੀ ਹਾਈਜਨ ਕੰਡੀਸ਼ਨਸ ਦੇ ਵਿੱਚ ਬਣਾਓ ਤੇ ਬਣਾਉਣ ਵਾਲਿਆਂ ਦੀ ਵੀ ਪਰਸਨਲ ਹਾਈਜਨ ਨੂੰ ਇਨਸ਼ੋਰ ਕਰੋ ਇਹ ਸਾਰੀ ਮੋਰਲ ਡਿਊਟੀ ਜੋ ਹੈ ਇਹਨਾਂ ਦੇ ਓਨਰਸ ਨੇ ਜਿਹੜੀ ਵੀ ਇੰਸਟੀਟਿਊਸ਼ਨਸ ਦੇ ਉਹਨਾਂ ਦੀ ਬਣਦੀ ਹੈ ਔਰ ਜਿਹੜੇ ਵੀ ਲੋਕ ਗਲਤ ਤਰੀਕੇ ਨਾਲ ਗਲਤ ਪ੍ਰੈਕਟਿਸਿਸ ਦੇ ਨਾਲ ਚੀਜ਼ਾਂ ਬਣਾ ਰਹੇ ਨੇ ਜਾਂ ਕਰਨ ਦੀ ਕੋਸ਼ਿਸ਼ ਕਰ ਰਹੇ ਆ ਉਹ ਜਿਹੜਿਆ ਸਾਡੇ ਵਿਭਾਗ ਦੇ ਜਿਹੜੇ ਫੂਡ ਇਨਸਪੈਕਟਰ ਫੂਡ ਸੇਫਟੀ ਆਫਿਸਰਸ ਨੇ ਇਨਾਂ ਨੂੰ ਅਪਰੋਚ ਕਰਾਉਣ ਇਨਾਂ ਨੂੰ ਸਿਕਰਟ ਇਨਫੋਰਮੇਸ਼ਨਸ ਦੇਣ ਤੇ ਅਸੀਂ ਉਹਦੇ ਤੇ ਜਿਹੜਾ ਹੈ ਜੋ ਵੀ ਬਣ ਦੇ ਸਕ ਤੋਂ ਸਖਤ ਕਾਰਵਾਈ ਅਮਲ ਚ ਲਿਆ